ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਲੰਧਰ ਦੀ ਸਿਆਸਤ ਦੇ ਵਿੱਚ ਵੱਡਾ ਭੂਚਾਲ ਆਇਆ ਹੋਇਆ ਹੈ। ਜਲੰਧਰ ਦੀ ਸਿਆਸਤ ਉਸ ਸਮੇਂ ਗਰਮਾਹਟ ਹੋਈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਹਵਾਈ ਅੱਡੇ ਤੇ, ਏਅਰਬੇਸ ਅੱਡੇ ਤੇ ਆ ਕੇ ਉਹ ਉਤਰਦੇ ਨੇ, ਤਾਂ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ bhagwant mann ਆਪਣੇ ਹੀ ਇੱਕ ਵਿਧਾਇਕ ਦੇ ਸਿਕਿਉਰਿਟੀ ਤੇ ਗੱਡੀਆਂ ਵਾਪਸ ਲੈ ਲੈਂਦੇ ਨੇ। ਇਸ ਦੇ ਪਿੱਛੇ ਬਹੁਤ ਵੱਡਾ ਇੱਕ ਕਾਰਨ ਛੁਪਿਆ ਹੋਇਆ ਸੀ, ਜੋ ਕਿ ਰਮਨ ਅਰੋੜਾ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰ ਤੋਂ ਵਿਧਾਇਕ ਸੀ। ਉਹਨਾਂ ਦਾ ਇੱਕੋ ਦਮ ਗੱਡੀਆਂ ਤੇ ਸਿਕਿਉਰਿਟੀ ਵਾਪਸ ਲੈਣਾ ਪ੍ਰਧਾਨ ਮੰਤਰੀ ਦੀ ਫੇਰੀ ਦੇ ਦੌਰਾਨ, ਤਾਂ ਇਹ ਬਹੁਤ ਵੱਡੀਆਂ ਚਰਚਾਵਾਂ ਛਿੜ ਗਿਆ। ਇਹਦੇ ਪਿੱਛੇ ਅਸਲ ਕਾਰਨ ਕੀ ਸੀ? ਸੋ ਪਿਛਲੀ ਲੋਕ ਸਭਾ ਚੋਣਾਂ ਦੇ ਵਿੱਚ ਸੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ, ਉਹ ਦੋਨੋਂ ਆਪ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਦਿੱਲੀ ਦੇ ਹੈੱਡਕੁਆਟਰ ਜਾ ਕੇ। ਰਮਨ ਅਰੋੜਾ ਜੋ ਵਿਧਾਇਕ ਸੀ ਔਰ ਆਮ ਆਦਮੀ ਪਾਰਟੀ ਦੇ ਬੜੇ ਵੱਡੇ ਚਹੇਤੇ ਸੀ, ਉਹ ਮੁੱਖ ਮੰਤਰੀ bhagwant mann ਦੇ ਪਰਿਵਾਰ ਦੇ ਮੈਂਬਰਾਂ ਦੇ ਉਹ ਚਹੇਤੇ ਸੀ, ਕਿਉਂਕਿ ਜਦੋਂ ਮੁੱਖ ਮੰਤਰੀ bhagwant mann ਦੇ ਪਰਿਵਾਰ ਦੇ ਮੈਂਬਰ ਆਉਂਦੇ ਸੀ ਤਾਂ ਰਮਨ ਅਰੋੜਾ ਦੇ ਘਰ ਰੁਕਦੇ ਸੀ। ਰਮਨ ਅਰੋੜਾ ਸਪੈਸ਼ਲ ਉਹਨਾਂ ਲਈ ਹੋਸਟਲ ਬੁੱਕ ਕਰਦੇ ਸੀ ਔਰ ਉਹਨਾਂ ਨੂੰ ਜਿਹੜਾ ਉਹਨਾਂ ਦੀ ਆਓ ਭਗਤ ਕਰਦੇ ਸੀ ਜਲੰਧਰ ਦੇ ਵਿੱਚ। ਹੋਰ ਤਾਂ ਹੋਰ, ਜਦੋਂ ਜਿਮਨੀ ਚੋਣ ਹੋਈ ਉਸ ਵਕਤ ਵੀ ਰਮਨ ਅਰੋੜਾ ਨੇ ਅਹਿਮ ਯੋਗਦਾਨ ਜਲੰਧਰ ਦੇ ਵਿੱਚ ਪਾਇਆ ਔਰ ਮੁੱਖ ਮੰਤਰੀ bhagwant mann ਨੂੰ ਜਿਹੜੀ ਕੋਠੀ ਮੁਹੱਈਆ ਕਰਵਾਈ ਗਈ, ਉਸ ਦਾ ਸਾਰਾ ਕਿਰਾਇਆ ਵੀ ਰਮਨ ਅਰੋੜਾ ਜਿਨ੍ਹਾਂ ਦੇ ਥਰੂ ਇਹ ਸਾਰਾ ਪੇ ਹੋਇਆ। ਸੋ ਰਮਨ ਅਰੋੜਾ ਦੇ ਕੋਲ ਜਲੰਧਰ ਸੈਂਟਰਲ ਦੇ ਵਿੱਚ ਬਹੁਤ ਸਾਰੇ ਲੋਕ ਆਉਂਦੇ ਸੀ ਮਿਲਣ ਜਾਣ, ਔਰ ਉਹ ਜਲੰਧਰ ਸੈਂਟਰਲ ਤੋਂ ਹੀ ਨਹੀਂ, ਜਲੰਧਰ ਦੇ ਸਾਰੇ ਹਲਕਿਆਂ ਦੇ ਵਿੱਚ ਜੋ ਪ੍ਰਸ਼ਾਸਨ ਦੇ ਉੱਪਰ ਦਬਾਅ ਸੀ ਰਮਨ ਅਰੋੜਾ ਦਾ, ਸਾਰਾ ਪ੍ਰਸ਼ਾਸਨ ਰਮਨ ਅਰੋੜਾ ਦੇ ਨਾਲ ਚੱਲਦਾ ਸੀ। ਔਰ ਇੱਕੋ ਦਮ ਜਦੋਂ ਕੱਲ੍ਹ ਪ੍ਰਧਾਨ ਮੰਤਰੀ ਏਅਰਬੇਸ 'ਤੇ ਉਤਰੇ ਤਾਂ ਉਸ ਤੋਂ ਬਾਅਦ ਰਮਨ ਅਰੋੜਾ ਦੇ ਸਿਕਿਉਰਿਟੀ ਤੇ ਗੱਡੀਆਂ ਵਾਪਸ ਲੈ ਲਈਆਂ ਗਈਆਂ। ਇਸ ਤੋਂ ਬਾਅਦ ਰਮਨ ਅਰੋੜਾ ਨੇ ਖੁਦ ਆਪਣਾ ਬਿਆਨ ਦਿੱਤਾ ਕਿ ਜਿਵੇਂ ਸਰਕਾਰ ਨੇ ਮੈਨੂੰ ਸਿਕਿਉਰਿਟੀ ਦਿੱਤੀ ਸੀ, ਉਹ ਸਿਕਿਉਰਿਟੀ ਵਾਪਸ ਲਈ ਏ। ਪਰ ਚਰਚਾਵਾਂ ਇਹ ਨੇ ਕਿ ਰਮਨ ਅਰੋੜਾ ਬਹੁਤ ਜਲਦੀ ਬੀਜੇਪੀ ਸ਼ਾਮਲ ਹੋਣ ਜਾ ਰਹੇ ਨੇ। ਜਿਵੇਂ ਹੀ ਬੀਜੇਪੀ ਦੇ ਸੀਨੀਅਰ ਲੀਡਰ ਜਲੰਧਰ ਤੋਂ ਮਨੋਰੰਜਨ ਕਾਲੀਆ ਤੇ ਸੈਂਟਰ ਹਲਕੇ ਤੋਂ ਜਿਹੜੇ ਚੋਣ ਲੜਦੇ ਰਹੇ ਨੇ ਰਜੇਸ਼ ਰਠੌਰ, ਉਹਨਾਂ ਦੀ ਕੱਲ੍ਹ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਇਹੀ ਚਰਚਾ ਹੋਈ ਰਮਨ ਅਰੋੜੇ ਦੀ, ਜੋ ਕਿ ਉਹਨਾਂ ਨੂੰ ਦਿੱਲੀ ਵਿਖੇ ਲਿਜਾ ਕੇ ਬੀਜੇਪੀ ਜੁਆਇਨ ਕਰਵਾਈ ਜਾਵੇਗੀ ਔਰ ਉਹਨਾਂ ਨੂੰ ਮਨਪਸੰਦ ਹਲਕਾ ਜਿੱਥੋਂ ਚੋਣ ਲੜਨੀ ਹੈ ਦੋ ਹਜ਼ਾਰ ਸਤਾਈ ਦੇ, ਉਹ ਹਲਕਾ ਚੁਣਨ ਵਾਸਤੇ ਵੀ ਉਹਨਾਂ ਨੂੰ ਆਫਰ ਦੇ ਦਿੱਤਾ ਗਿਆ। ਸੋ ਰਮਨ ਅਰੋੜਾ ਭਾਵੇਂ ਅੱਜ ਵੀ ਕਹਿ ਰਹੇ ਨੇ ਕਿ ਮੈਂ ਆਮ ਆਦਮੀ ਪਾਰਟੀ ਦਾ ਸੱਚਾ ਸਿਪਾਹੀ ਹਾਂ ਔਰ ਮੈਂ ਆਮ ਆਦਮੀ ਪਾਰਟੀ ਨਾਲ ਹੀ ਰਹਾਂਗਾ, ਪਰ ਸੂਤਰਾਂ ਤੋਂ ਜਿਹੜੀ ਜਾਣਕਾਰੀ ਆ ਰਹੀ ਹੈ, ਜ਼ੋਰ ਫੜ ਰਹੀਆਂ ਨੇ ਜਿਹੜੀਆਂ ਖਬਰਾਂ ਕਿ ਜੋ ਅਮਨ ਅਰੋੜਾ, ਜਿਹੜੇ ਰਮਨ ਅਰੋੜਾ, ਉਹ ਬਹੁਤ ਜਲਦੀ ਭਾਜਪਾ ਜਾ ਰਹੇ ਨੇ। ਸੁਨੀਲ ਰਿੰਕੂ ਦੇ ਨਾਲ ਉਹਨਾਂ ਦੇ ਸੰਪਰਕ ਹੋ ਰਹੇ ਨੇ, ਸੀਤਲ ਅੰਗੁਰਾਲ ਦੇ ਨਾਲ ਉਹਨਾਂ ਦੀ ਸੰਪਰਕ ਹੋ ਰਹੇ ਨੇ ਔਰ ਕੱਲ੍ਹ ਜਿਹੜਾ ਕਿ ਬਹੁਤ ਜ਼ਿਆਦਾ ਚਰਚਾਵਾਂ ਸੀ ਕਿ ਉਹਨਾਂ ਦੀ ਕੱਲ੍ਹ ਬੀਜੇਪੀ ਸ਼ਮੂਲੀਅਤ ਹੋ ਜਾਵੇਗੀ, ਪਰ ਰੁਕ ਗਈ। ਉਸ ਦਾ ਕਾਰਨ ਅਜੇ ਤੱਕ ਸਪਸ਼ਟ ਨਹੀਂ ਹੋਇਆ, ਜੋ ਕਿ ਭਾਜਪਾ ਦੀ ਅੰਦਰੂਨੀ ਫੁੱਟ ਵੀ ਸਾਹਮਣੇ ਆ ਰਹੀ ਹੈ। ਭਾਜਪਾ ਦੀ ਅੰਦਰੂਨੀ ਫੁੱਟ ਜਿਹੜੀ ਜ਼ੋਰ ਫੜਦੀ ਜਾ ਰਹੀ ਕਿ ਭਾਜਪਾ ਦੇ ਜਿਹੜੇ ਟਕਸਾਲੀ ਲੀਡਰ ਨੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਜਿਹੜੇ ਦੂਸਰੀਆਂ ਪਾਰਟੀਆਂ ਤੋਂ ਲੀਡਰ ਆਉਂਦੇ ਨੇ, ਉਹਨਾਂ ਨੂੰ ਵੱਡੇ ਅਹੁਦੇ ਦੇ ਦਿੱਤੇ ਜਾਂਦੇ ਨੇ, ਜ਼ਿੰਮੇਵਾਰੀਆਂ ਦੇ ਦਿੱਤੀਆਂ ਜਾਂਦੀਆਂ ਨੇ, ਪਰ ਜਿਹੜੇ ਟਕਸਾਲੀ ਨੇ ਉਹਨਾਂ ਨੂੰ ਪੁੱਛ ਪੜਤੀਤ ਘੱਟ ਹੁੰਦੀ ਜਾ ਰਹੀ ਹੈ, ਜਿਸ ਕਾਰਨ ਕੱਲ੍ਹ ਜਿਹੜੀ ਇਹਨਾਂ ਦੀ ਬੀਜੇਪੀ 'ਚ ਜੁਆਇਨਿੰਗ ਰੁਕ ਗਈ ਹੈ। ਸੋ ਦੂਸਰੇ ਪਾਸੇ ਜੋ ਭਾਜਪਾ ਨੇਤਾ ਮਨੋਰੰਜਨ ਕਾਲੀਆ ਅਤੇ ਸੰਭਾਵੀ ਉਮੀਦਵਾਰ ਨੇ ਜਿਹੜੇ ਸੈਂਟਰ ਤੋਂ ਰਜੇਸ਼ ਰਠੌੜ, ਉਹਨਾਂ ਵਿੱਚ ਇੱਕ ਗੁਪਤ ਮੀਟਿੰਗ ਹੁੰਦੀ ਹੈ, ਜੋ ਮਕਸਦ ਸਿਰਫ ਰਮਨ ਅਰੋੜਾ ਦੀ ਭਾਜਪਾ ਵਿੱਚ ਭਰਤੀ ਦਾ ਰੋਕਣ ਦਾ ਸੀ ਕਿ ਰਮਨ ਅਰੋੜਾ ਭਾਜਪਾ ਵਿੱਚ ਉਹਨਾਂ ਨੂੰ ਨਾ ਸ਼ਾਮਲ ਹੋਣ ਦਿੱਤਾ ਜਾਵੇ। ਦੋਵਾਂ ਨੇਤਾਵਾਂ ਨੇ ਇਹ ਚਰਚਾ ਦਾ ਖੰਡਨ ਵੀ ਕੀਤਾ, ਪਰ ਕੋਰੀ ਅਫਵਾਹ ਦਾ ਕਰਾਰ ਵੀ ਦਿੱਤਾ ਹੈ। ਇੱਕ ਨੌਜਵਾਨ ਲੀਡਰ ਭਾਜਪਾ ਨੇ ਕਿਹਾ ਕਿ ਰਮਨ ਅਰੋੜਾ ਬਹੁਤ ਜਲਦੀ ਪਾਰਟੀ ਜੁਆਇਨ ਕਰਨਗੇ, ਹਾਲਾਂਕਿ ਅਧਿਕਾਰਤ ਤਰੀਕਾਂ ਦਾ ਹਾਲੇ ਤੈਅ ਨਹੀਂ ਹੋਇਆ। ਵਿਚਾਰਧਾਰਕ ਉਲਝਣ ਦੇ ਵਿੱਚ ਭਾਜਪਾ ਦੇ ਟਕਸਾਲੀ ਵਰਕਰਾਂ ਵਿੱਚ ਨਾਰਾਜ਼ਗੀ ਪੈਦਾ ਕਰ ਦਿੱਤੀ ਹੈ। ਉਹ ਮੰਨਦੇ ਹਨ ਕਿ ਪਾਰਟੀ ਆਪਣੇ ਮੂਲਾਂ ਵਰਕਰਾਂ ਤੋਂ ਨਜ਼ਰਅੰਦਾਜ਼ ਕਰਕੇ ਬਾਹਰੋਂ ਆਏ ਉਧਾਰ ਲਏ ਨੇਤਾਵਾਂ ਨੂੰ ਤਰਜੀਹ ਦੇ ਰਹੀ ਹੈ। ਸੋ ਰਮਨ ਅਰੋੜਾ ਕੁਝ ਆਰਥਿਕ ਨਿਯਮਿਤੀਆਂ ਦੇ ਕਾਰਨ ਉਹਨਾਂ ਦੇ ਉੱਪਰ ਜਿਹੜੇ ਸਰਕਾਰ ਵੱਲੋਂ ਕੇਸ ਦਰਜ ਕੀਤੇ ਜਾ ਸਕਦੇ ਨੇ, ਜਿਸ ਦੇ ਚਲਦੇ ਉਹਨਾਂ ਦੀ ਸੁਰੱਖਿਆ ਵਾਪਸ ਲਈ ਗਈ ਹੈ ਤੇ ਉਹਨਾਂ ਨੂੰ ਜਿਹੜਾ ਕਿ ਸਰਕਾਰ ਦੇ ਕੋਲ ਕੋਈ ਪੁਖਤਾ ਸਬੂਤ ਪਹੁੰਚੇ ਸੀ ਕਿ ਉਹਨਾਂ ਨੇ ਜੋ ਆਪਣੀ ਜਾਇਦਾਦ ਹੈ ਉਹ ਗੈਰ ਸਰੋਤਾਂ ਤੋਂ ਬਣਾ ਰਹੇ ਨੇ, ਜੋ ਸਰਕਾਰੀ ਜਿਪਸੀਆਂ ਸਿਕਿਉਰਿਟੀ ਵਰਤ ਕੇ ਉਹ ਜਿਹੜਾ ਕਿ ਇਹ ਧੰਦਾ ਕਰ ਰਹੇ ਨੇ। ਸੋ ਵਿਜੀਲੈਂਸ ਦੇ ਵੱਲੋਂ ਉਹਨਾਂ ਦੀ ਜਾਂਚ ਵੀ ਕਰਵਾਈ ਜਾ ਸਕਦੀ ਹੈ। ਜੋ ਸੁਰੱਖਿਆ ਵਾਪਸੀ ਤੇ ਰਮਨ ਅਰੋੜਾ ਦੀ ਸੰਭਾਵਿਤ ਭਾਜਪਾ ਪਾਰਟੀ ਵਿੱਚ ਸ਼ਾਮਲ ਹੋਣ ਦੀ ਚਰਚਾ ਹੈ, ਉਸ ਦੇ ਬਾਰੇ ਜੋ ਵੱਖ-ਵੱਖ ਸੂਤਰਾਂ ਤੋਂ ਜਾਣਕਾਰੀ ਆ ਰਹੀ ਹੈ ਕਿ ਰਮਨ ਅਰੋੜਾ ਜਿਹੜੇ ਅੰਦਰੋਂ ਅੰਦਰ ਹੀ ਬਹੁਤ ਦੁਖੀ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦੀ ਪਾਵਰ ਘਟਾ ਕੇ ਜਿਹੜਾ ਉੱਥੇ ਮਹਿੰਦਰ ਭਗਤ ਜੋ ਕੈਬਨਿਟ ਮੰਤਰੀ ਨੇ, ਉਹਨਾਂ ਦੇ ਹੱਥ ਸਾਰਾ ਉਸ ਹਲਕੇ ਦੀ ਵਾਗਡੋਰ ਦੇ ਦਿੱਤੀ ਗਈ ਹੈ। ਜਿਸ ਤਰ੍ਹਾਂ ਪਹਿਲਾਂ ਰਮਨ ਕੋਟ ਫੱਤਾ ਦੀ ਪਾਵਰ ਘਟਾ ਦਿੱਤੀ ਗਈ, ਇਸ ਦੇ ਨਾਲ ਹੀ ਵਿਜੇ ਸਿੰਗਲਾ ਦੀ ਪਾਵਰ ਘਟਾ ਦਿੱਤੀ ਗਈ। ਹੁਣ ਇਹ ਰਮਨ ਅਰੋੜਾ ਦੇ ਉੱਪਰ ਇਹ ਗਾਜ ਡਿੱਗੀ ਹੈ। ਸੋ ਰਮਨ ਅਰੋੜਾ ਖੁਦ ਜਾਂ ਤਾਂ ਪਾਰਟੀ ਛੱਡ ਜਾਣਗੇ ਤੇ ਜਾਂ ਫਿਰ ਉਹਨਾਂ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਿਰਫ ਇੱਕ ਵਰਕਰ ਦੇ ਤੌਰ ਤੇ ਕੰਮ ਕਰਨਾ ਪਵੇਗਾ। ਭਾਵੇਂ ਉਹ ਵਿਧਾਇਕ ਜ਼ਰੂਰ ਰਹਿਣਗੇ, ਪਰ ਉਹ ਅਫਸਰਾਂ ਨਾਲ ਮੀਟਿੰਗਾਂ ਨਹੀਂ ਕਰ ਸਕਣਗੇ, ਅਫਸਰਾਂ ਦੇ ਨਾਲ ਜਿਹੜਾ ਉਹਨਾਂ ਦਾ ਹੁਕਮ ਨਹੀਂ ਚੱਲੇਗਾ। ਸੋ ਇਸ ਨੂੰ ਲੈ ਕੇ ਬੜੀਆਂ ਚਰਚਾਵਾਂ ਨੇ ਕਿ ਹੁਣ ਰਮਨ ਅਰੋੜਾ ਦੇ ਉੱਪਰ ਜੇ ਵਿਜੀਲੈਂਸ ਦੀ ਜਾਂਚ ਹੁੰਦੀ ਹੈ ਤਾਂ ਇਸ ਨੂੰ ਰੋਕਣ ਵਾਸਤੇ ਵੀ ਫਿਰ ਬੀਜੇਪੀ ਇੱਕ ਇੱਕੋ ਇੱਕ ਰਾਹ ਹੈ ਰਮਨ ਅਰੋੜਾ ਦੇ ਕੋਲ। ਬੀਜੇਪੀ 'ਚ ਜਾਣਗੇ ਤਾਂ ਫਿਰ ਉਹਨਾਂ ਦੀ ਜਾਂਚ ਵੀ ਰੁਕ ਜਾਵੇਗੀ ਔਰ ਉਹਨਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਆਂਚ ਨਹੀਂ ਆਵੇਗੀ। ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਰਮਨ ਅਰੋੜਾ ਤੇ।